ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਰਤਨਹੇੜੀ, ਤਹਿਸੀਲ ਸਮਾਣਾ ਤੇ ਜ਼ਿਲ੍ਹਾ ਹੈਗਾ ਸੱਜਣੋ ਪਟਿਆਲਾ, ਕਿਉਂਕਿ ਜਨੀਕ ਜਿਹਾ ਪਿੰਡ ਆ। ਆਪਾਂ ਬਾਈ ਕੋਲੇ ਪਹਿਲੀ ਵਾਰੀ ਪਹੁੰਚੇ ਆ। ਪਸ਼ੂ ਇੱਕ ਦਿਖਾਵਾਂਗੇ ਪਰ ਦਿਖਾ ਦਾਂਗੇ ਤੁਹਾਨੂੰ ਤੋਹਫਾ। ਹੈਗੀ ਗੱਭਣਾ, ਕਿਤੇ ਐ ਸਮਝ ਲਓ ਵੀ ਬਾਜ਼ਾਰ ਬਜੂਰ ਲੱਗੀ ਹੋਈ ਆ। ਤੇ ਜੇ ਗੱਲ ਕਰ ਲਾ ਪੰਜਾਬ ਦਾ, ਬਾਈ ਕਹਿੰਦਾ ਲਾਸਟ ਪਿੰਡ ਆ, ਇਹਦੇ ਨਾਲ ਹੀ ਹਰਿਆਣਾ ਸ਼ੁਰੂ ਹੋ ਜਾਂਦਾ। ਤੇ ਘਰ ਦੀ ਝੋਟੀ ਆ, ਕੋਈ ਬਾਈ ਦਾ ਇਹ ਵਪਾਰ ਲੈਣ ਵਾਲਾ ਪਸ਼ੂ ਨਹੀਂ ਹੈਗਾ। ਘਰੇ ਬਾਈ ਕਹਿੰਦਾ ਆਪਣੀ ਚੋਈ ਹੋਈ ਆ, ਕੰਡੇ ਤੇ ਲਾ ਕੇ ਦੁੱਧ ਇਹਦਾ 20 ਤੋਂ ਬਾਹਰ ਮਾਪਿਆ ਵੀ ਹੋਇਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ, ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ। ਹੋਰ ਕੀ ਹਾਲ ਆ ਬਾਈ?
ਠੀਕ ਠਾਕ ਵਧੀਆ, ਐਨ ਵਧੀਆ ਵੀਰ, ਐਨ ਜੀ।
ਚੜ੍ਹਦੀ ਕਲਾ, ਠੀਕ ਠਾਕ ਜਮਾ ਨਾ। ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰ ਜੀ ਤੀਜਾ ਸੂਗੀ।
ਹਾਂ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਵੀਰ ਜੀ ਆਪਣਾ ਰਮਨਦੀਪ ਸਿੰਘ, ਪਿੰਡ ਰਤਨਹੇੜੀ ਜੀ, ਜ਼ਿਲ੍ਹਾ ਪਟਿਆਲਾ ਜੀ।
ਹਾਂਜੀ, ਠੀਕ ਆ ਗੱਲ। ਜ਼ਿਲ੍ਹਾ ਪਟਿਆਲਾ। ਆਇਆ ਤੂੰ ਵੀ ਆਇਆ, ਆ ਜਾ। ਉਹ ਸੰਗ ਗਿਆ ਨਾ, ਪਹਿਲਾਂ ਤਾਂ ਦਿੰਦਾ ਸੀ ਕਿਹੜੇ ਵੀ ਆਉਂਗਾ ਵੀਡੀਓ 'ਚ।
ਹਾਂਜੀ ਹਾਂ,
ਪਿੰਡ ਰਤਨਾਹੇੜੀ। ਤੇ ਇਹ ਝੋਟੀ ਆਪਣੇ ਘਰੇ ਰੱਖੀ ਹੋਈ ਸੀ।
ਹਾਂਜੀ ਹਾਂ ਵੀਰ ਜੀ, ਘਰੇ ਰੱਖੀ।
ਸੂਆ ਤੀਜਾ, ਕਿੰਨੇ ਦਿਨ ਕੱਢ ਦੂਗੀ?
ਸੂਆ ਤੀਜਾ ਸੂਗੀ ਵੀਰ। ਤਿਆਰ ਹੀ ਹੈ ਵੀਰ ਜੀ, 2 ਦਿਨ ਕੱਢ ਜੇ, 3 ਦਿਨ ਕੱਢ ਜੇ।
ਹੁਣ ਤਾਂ ਮੇਰੇ ਹਿਸਾਬ ਨਾਲ ਚਾਹੇ ਇਹ ਤੜਕੇ ਸੂਪੇ ਚਾਹੇ ਘੰਟੇ ਨੂੰ ਸੂਪੇ, ਕਿਉਂਕਿ ਜਿਹੜੀ ਇਹਦੀ ਤਿਆਰੀ ਆ, ਸ਼ੂ ਨੂੰ ਬਿਲਕੁਲ ਟੱਚ ਕਰਦਾ ਆਰਡਰ ਤੇ ਅੱਗੇ ਪਿੱਛੇ ਦਾ ਆਰਡਰ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ
ਪੌੜੀ ਵਾਲਾ ਸਿਸਟਮ ਹੀ ਆ ਬਾਈ। ਉਰਲੇ ਬੰਨੋਂ ਦਿਖਾ ਕੇ ਰੀ ਓਏ, ਇੱਥੋਂ ਦਿਖਾ ਦੇ, ਓਨੇ ਹੀ ਗਾਂ ਵਾਲੇ ਬੰਨਿਆ, ਓਨੇ ਹੀ ਪਿਛਾਂ ਵਾਲੇ ਬੰਨਿਆ ਬਾਈ, ਹਨਾ।
ਹਾਂਜੀ ਹਾਂਜੀ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ ਜਮਾ ਸਹੀ ਕੰਡੇ ਧਰਨ ਵਾਲਾ?
ਦੂਜੇ ਸੂਏ ਵੀਰ ਜੀ ਅਸੀਂ ਕੰਡੇ ਦੇ ਦੁੱਧ ਲਾਉਂਦੇ ਰਹੇ ਹਾਂ, ਕਦੇ ਮੰਨ ਲਓ 22 ਤੇ ਚਲੇਗੀ, ਕਦੇ 21 ਤੇ ਆ ਗਈ।
ਠੀਕ ਹੈ ਜੀ,
ਕੋਈ ਜ਼ਿਆਦਾ ਹੀ ਦੇਖ ਰੇਖ ਵਧੀਆ ਉੱਪਰ ਰਹਿ ਜਾਈਏ 2-4 ਦਿਨ ਤਾਂ ਕਿਲੋ ਹੋਰ ਵੀ ਵੱਧ ਜਾਂਦੀ, 23 ਕੇ।
23 ਕਿਲੋ ਤੱਕ ਵੀ ਗਈ ਆ।
ਹਾਂਜੀ ਹਾਂ।
ਰਿਕਾਰਡ ਕਿਤੇ ਕਰਾਇਆ?
ਨਾ ਵੀਰ ਜੀ, ਕਿਤੇ ਨਹੀਂ ਕਰਾਇਆ ਨਾ।
ਠੀਕ ਹੈ ਗੱਲ, ਰਿਕਾਰਡ ਨਹੀਂ ਕਰਾਇਆ ਵੀ ਉਦਾਂ ਘਰੇ ਚੋਇਆ, ਕਿਉਂਕਿ ਇੱਕ ਗੱਲ ਇਹ ਹੋ ਜਾਂਦੀ ਆ।
ਹਾਂਜੀ ਹਾਂ,
ਬਾਕੀ ਇਹਦਾ ਤੁਹਾਨੂੰ ਭਾਂਡਾ ਤਾਂ ਦੱਸ ਦੂ, ਨਹੀਂ ਕਈ ਸੱਜਣਾ ਕਮੈਂਟ ਲੱਗ ਜਾਂਦੇ ਕਰਨ ਵੀ ਬਾਈ ਗੱਬਣ ਹਰੇਕ ਦੀ ਇਹ 22 24 ਜਾਂ 25 ਦੇ ਦਿੰਦੀ ਆ, ਕਹਿੰਦੇ ਸੂ ਕੇ ਕਿਉਂ ਨਹੀਂ ਦਿੰਦੀਆਂ?
ਹਾਂਜੀ ਹਾਂ। ਸੂ ਕੇ ਵੀ ਦਿੰਦੀਆਂ ਨੇ ਵੀਰ ਜੀ, ਜਿਹਦੀ ਸ਼ਮਤਾ ਹੋਊਗੀ ਦੇਣ ਦੀ, ਜੇ ਕਹਿਣ ਦਾ ਹੋਊਗਾ ਤਾਂ ਉਹ ਤਾਂ ਨਹੀਂ ਦਿੰਦੀ।
ਠੀਕ ਹੈ ਗੱਲ ਆ ਹਾਂਜੀ, ਠੀਕ ਹੈ ਗੱਲ। ਤੇ ਬਾਕੀ ਜਿਹੜਾ ਸੱਜਣੇ ਨੂੰ ਦੇਖੂਗਾ, ਜਾਣਕਾਰ ਸੱਜਣੇ ਦੇ ਭਾਂਡੇ ਤੋਂ, ਇਹਦੀ ਬਾਡੀ ਤੋਂ, ਇਹਦੀ ਜਾਤ ਨਸਲ ਤੋਂ ਆਈਡੀਆ ਬਾਈ ਲਾ ਲੂਗਾ, ਹਨਾ। ਆ ਖੋਲ ਕੇ ਤੋਰ ਦੇ ਕੇਰਾਂ ਨੂੰ।
ਹਾਂਜੀ ਹਾਂ।
ਸੂਆ ਤੀਜਾ, ਦਿਨ ਤਕਰੀਬਨ ਤਕਰੀਬਨ ਇਹਦੇ ਪੂਰੇ ਨੇ, ਇੱਕ ਦੋ ਦਿਨ ਲੈ ਜੇ ਉੱਪਰ ਵੀ ਲਿਜਾ ਸਕਦੀ ਆ।
ਕੱਲ ਪੂਰੇ ਹੋ ਗਏ ਵੀਰ ਜੀ 6 ਤਰੀਕ ਨੂੰ।
ਤੇ ਬਾਕੀ ਕੱਦ ਕਾਠ ਵੀ ਝੋਟੀ ਦਾ ਫੁੱਲ ਆ ਗਿਆ, ਤੇ ਬਾਡੀ ਦਾ ਤਾਂ ਇਹਦਾ ਕੋਈ ਸੱਜਣੋਂ ਲੇਖਾ ਹੀ ਨਹੀਂ ਹੈਗਾ। ਜੇ ਮੈਂ ਕਹਿੰਦਾ ਵੀ ਇਹਦੀ ਬਾਡੀ ਦਾ ਕੋਈ ਲੇਖਾ ਹੈ। ਜਿਹੜਾ ਆਰਡਰ ਆ, ਆਰਡਰ ਰੱਖਦੀ ਅੱਗੇ ਪਿੱਛੇ ਦਾ ਦਿਖਾ ਦੇ ਗੈਰੀ ਨੇੜੇ ਲਾ ਕੇ ਜਮਾ ਐਨ ਸਮਾਰ ਕੇ। ਤੇ ਜਿਹੜਾ ਥਣ ਦਾ ਸਾਈਜ਼ ਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਚਬਾਈ ਦੀ ਬਾਈ ਕਿਵੇਂ ਆ ਇਹ?
ਚਵਾਈ ਦੀ ਜਮਾ ਬੰਬਾ ਵੀਰੇ, ਐਨ ਰੂਮ ਵਰਗੀ ਚਵਾਈ ਪੋਲੀ।
ਫੋਕੀ ਜਮਾ। ਠੀਕ ਹੈ ਗੱਲ, ਇੱਥੋਂ ਘੁਮਾ ਲੈ ਬਾਈ।
ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਹੈ ਤੇ ਥਣ ਇਹਦਾ ਲੱਗਿਆ ਵੀ ਫੁੱਲ ਗੈਪ ਤੇ ਆ। ਇਧਰਲੇ ਬੰਨੇ ਤਾਂ ਹੀ ਲੱਗੂਗਾ ਜਿਵੇਂ ਹਾਥੀ ਦਾ ਬੱਚਾ ਤੋਰੀ ਫਿਰਦੇ ਆ ਆਪਾਂ। ਰੋਬ ਝੋਟੀ ਦਾ ਹੈਗਾ ਦੇਖਣ ਵਾਲਾ ਹਰੇਕ ਪੱਖ ਤੋਂ, ਸ਼ਕੀਨ ਵੀ ਫੁੱਲ ਆ ਤੇ ਦੁੱਧ ਵਾਲੀ ਲਾਈਨ ਵੀ ਆ ਨਾਲ ਨਾਲ ਇਹਦੇ। 22 ਤੋਂ 23 ਕਿਲੋ ਦੁੱਧ ਬਾਈ ਕਹਿੰਦਾ ਇਹਦਾ ਕੰਡੇ ਆਪਣੇ ਘਰੇ ਲੱਗਦਾ ਰਿਹਾ, ਕੰਡਾ ਬਾਈ ਦਾ ਪਿਆ ਰੱਖਿਆ। ਤੇ ਬਾਕੀ ਰੇਟ ਦੀ ਗੱਲਬਾਤ ਸਾਰੀ ਡਿਟੇਲ ਬਾਈ ਨੂੰ ਹੋਰ ਵੀ ਇਹਦੀ ਮੈਂ ਪੁੱਛ ਕੇ ਦੇ ਦੂੰਗਾ ਵੀ ਕਿੰਨਾ ਕੁ ਲੰਬਾ ਸਮਾਂ ਦੁੱਧ ਦਿੰਦੀ ਆ, ਕੀ ਇਹਦੀ ਗੱਲਬਾਤ ਆ, ਕਿੰਨਾ ਕੁ ਲੰਮਾ ਟਾਈਮ ਦੁੱਧ ਪਿਆ ਦਿੰਦੀ ਆ ਬਾਈ?
ਇਹ ਵੀਰ ਜੀ ਅਸੀਂ 3 ਮਹੀਨੇ ਛੱਡੀ ਹੈ ਜੀ।
ਪਹਿਲਾਂ?
ਹਾਂਜੀ।
ਆਪ ਤੋਂ?
ਆਪ।
ਜੇ ਲੱਗੇ ਰਹਿੰਦੇ ਹੋਰ ਪਿਆ ਦੀ ਮਹੀਨਾ ਡੂਢ ਮਹੀਨਾ
ਪਿਆ ਦਿੰਦੀ ਜੀ, ਫਿਰ ਅੱਗੇ ਐਤਕੀ ਤਿਆਰੀ ਨਾ ਹੁੰਦੀ ਫਿਰ।
ਠੀਕ ਆ ਗੱਲ। ਇੱਥੋਂ ਦਿਖਾ ਦੇ ਅਡਰ ਇਹਦਾ, ਓਏ ਹੁਣ ਦਿਖਾ ਇੱਥੋਂ। ਬਾਕੀ ਆਈਡੀਆ ਹੁਣ ਦੇਖਣ ਵਾਲੇ ਸੱਜਣ ਲਾ ਲੈਣਗੇ। ਕੋਈ ਅਡਰ ਜੇ ਮੈਂ ਕਹਿਦਾ, ਇੱਕ ਤਾਂ ਹੁੰਦਾ ਭੀੜਾ ਜਿਹਾ ਅਡਰ, ਉਹ ਗੱਲਬਾਤ ਵੀ ਨਹੀਂ ਹੈਗੀ, ਤੇ ਇੱਕ ਹੁੰਦਾ ਬਾਈ ਜੜ ਅਡਰ ਦੀ ਥੋਥੀ ਹੁੰਦੀ ਆ, ਇਹਦੀ ਜੜ ਥੋਥੀ ਵੀ ਨਹੀਂ ਹੈ ਨਾ, ਠੋਸ ਅਡਰ ਦੀ ਆ ਗਈ।
ਹਾਂਜੀ ਹਾਂ, ਠੋਸ ਜੀ ਠੋਸ।
ਇੱਥੋਂ ਕੇਰਾ ਹੋਰ ਦਿਖਾ ਦੇ। ਤੇ ਬਾਕੀ ਥਣ ਦਾ ਸਾਈਜ਼ ਇਹਦਾ ਆਪੇ ਦੱਸ ਦੂ ਤੁਹਾਨੂੰ। ਚਬਾਈ ਦੀ ਕਿਵੇਂ ਬਾਈ?
ਚਵਾਈ ਵੀਰੇ ਜਦੋਂ ਚੋਨੇ ਐ ਲੱਗਦਾ ਬਸ ਆਈਓ ਹੀ ਜਾਵੇ ਕੁਛ, ਥੱਲੇ ਉੱਠਣ ਨੂੰ ਦਿਲ ਨਹੀਂ ਕਰਦਾ, ਹਾਂ
ਵੀ ਲੱਗੀ ਰਹਿ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਵੀਰ ਜੀ ਇੱਛਾ ਤਾਂ ਇਹ ਵੀ 4 ਲੱਖ ਦੀ ਮੈਂ ਦਵਾਂਗੀ।
ਠੀਕ ਹੈ ਗੱਲ।
ਮੁੱਲ 4.5 ਕਰ ਦੋ, 5 ਕਰ ਦੋ, ਜੋ ਮਰਜ਼ੀ ਜਿਵੇਂ ਮਰਜ਼ੀ ਕਰ ਦੋ।
ਠੀਕ ਹੈ ਜੀ।
ਵੀ ਮਨ ਦੀ ਇੱਛਾ ਇਹ ਹੈ ਵੀ 4 ਲੱਖ ਰੁਪਏ ਦੀ ਮੈਂ ਦੇਵਾਂਗੀ।
4 ਲੱਖ ਦੀ ਇਹ ਆਪਾਂ ਵੇਚਾਂਗੇ, ਉਹ ਚੋਂ ਛੋਟ ਛੂਟ ਕਰ ਦਾਂਗੇ ਖੁੱਲੀ ਜਦੋਂ ਕੋਈ ਸੱਜਣ ਆ ਗਿਆ ਹਨਾ।
ਹਾਂਜੀ। ਉਹ ਤਾਂ ਚਲੋ ਬੰਦਾ ਦੂਰ ਨੇੜਿਓਂ ਕੋਈ ਆਉਂਦਾ, ਮਾਣ ਤਾਣ ਕਰਨਾ ਹੀ ਪੈਂਦਾ।
ਠੀਕ ਹੈ ਗੱਲ।
ਹਾਂਜੀ ਹਾਂ।
ਆ ਛੋਟ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ ਖੁੱਲੀ, ਪਰ ਜਿਹੜੀ ਤੁਹਾਨੂੰ ਇੱਕ ਗੱਲ ਦੱਸ ਦਣਾ, ਜਿਹੜੀ ਚੰਗੀ ਚੀਜ਼ ਹੈ, ਚੰਗੀ ਚੀਜ਼ ਰੁਪਈਏ ਭਰ ਕੇ ਮਿਲਦੀ ਆ।
ਹਾਂਜੀ ਹਾਂਜੀ ਹਾਂ,
ਰੁਪਈਏ ਭਰ ਕੇ ਵੀ ਕਿਸਮਤ ਵਾਲੇ ਸੱਜਣ ਨੂੰ ਮਿਲਦੀ ਆ, ਕਿਉਂਕਿ ਰੁਪਈਏ ਦੁਨੀਆ ਚੱਕੀ ਫਿਰਦੀ ਆ। ਤੇ ਬਾਕੀ ਜਿਹੜੇ ਮੇਲਾ ਜਿੱਤਣ ਦੇ ਸ਼ੌਕੀਨ ਹੈਗੇ ਨੇ PDFA ਦਾ, ਉਹ ਸੰਪਰਕ ਬਾਈ ਨਾਲ ਕਰ ਲਿਓ, ਕਿਉਂਕਿ ਐਤਕੀ ਧਨੌਲੇ ਮੇਰਾ ਖਿਆਲ ਆ ਵੀ 22 ਕਿਲੋ ਵਾਲੀ ਨੇ ਨੰਬਰ ਪਹਿਲਾਂ ਚੱਕਿਆ ਟਰੈਕਟਰ।
ਬਿਲਕੁਲ ਜੀ ਬਿਲਕੁਲ।
ਇਹਦਾ ਰਿਕਾਰਡ ਦਾ ਬਾਈ ਨੇ ਸਾਰਾ ਤੁਹਾਨੂੰ ਦੱਸਤਾ। ਤੇ ਬਾਕੀ ਅਡਰ ਕੁਆਲਿਟੀ, ਜਾਤ, ਨਸਲ, ਬਾਡੀ ਹਰੇਕ ਪੱਖ ਤੋਂ ਆਪਾਂ ਤੁਹਾਨੂੰ ਝੋਟੀ ਦਿਖਾਤੀ। ਤਾਂ ਇੱਕ ਵਾਰੀ ਬਾਡੀ ਤੋਂ ਦਿਖਾ ਦੇ ਬਾਈ, ਆਹ ਕਰਦੇ ਪਰੇ ਨੂੰ ਇੱਕ ਵਾਰੀ ਬਾਡੀ ਵੀ ਦਿਖਾ ਦੇਣਾ, ਕਈ ਸੱਜਣਾਂ ਨੂੰ ਹੁੰਦਾ ਵੀ ਢੱਕ ਜੇ ਰੱਖੀ ਆ। ਉੱਤੋਂ ਗਹਿਰੀ ਬਾਡੀ ਬੂਡੀ ਵੀ ਦਿਖਾ ਦੀ ਇਹਦੀ, ਜਦੋਂ ਇੱਧਰਲੇ ਬੰਨੇ ਜਾਊਗੀ ਨਾ, ਇੱਥੋਂ ਦਿਖਾ ਦੇ ਬਾਡੀ, ਹੱਡ ਹੁੱਡ ਸਾਰਾ ਸਹੀ ਆ ਸਿਸਟਮ ਹਰੇਕ ਪੱਖ ਤੋਂ। ਇਹ ਬਾਈ ਕਹਿੰਦਾ ਵੀ ਠੰਡ ਕਰਕੇ ਨਮਾਤੀ, ਕਿਉਂਕਿ ਅੱਜ ਕਈ ਵਾਰੀ ਸੂਣ ਵਾਲਾ ਪਸ਼ੂ ਆ, ਮੌਸਮ ਦਾ ਤੁਹਾਨੂੰ ਪਤਾ ਵੀ ਮੌਸਮ ਕਰਕੇ ਹੈ ਨਾ ਪਰੇਸ਼ਾਨੀ ਬਾਈ ਮੰਨ ਜਾਂਦਾ ਕਈ ਵਾਰੀ।
ਹਾਂਜੀ ਹਾਂਜੀ ਹਾਂਜੀ।
ਨੰਬਰ ਬੋਲ ਦਿਓ ਬਾਈ ਤੁਹਾਡਾ।
ਨੰਬਰ ਵੀਰ ਜੀ ਆਪਣਾ 99685 78465।
ਹਾਂਜੀ। 99685 78465।
ਹਾਂਜੀ।
ਪਿੰਡ ਕਿਹੜਾ ਆ ਗਿਆ ਜੀ?
ਪਿੰਡ ਰਤਨਹੇੜੀ ਜੀ।
ਪਿੰਡ ਰਤਨਹੇੜੀ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ।
ਹਾਂਜੀ।
ਸਮਾਣੇ ਤੋਂ ਕਿੰਨੀ ਕੁ ਦੂਰ ਆ ਪਿੰਡ ਬਾਈ?
ਸਮਾਣੇ ਤੋਂ ਵੀਰ ਜੀ 9 ਕਿਲੋਮੀਟਰ ਹੈ।
9 ਕਿਲੋਮੀਟਰ।
ਹਾਂਜੀ।
ਪਟਿਆਲੇ ਤੋਂ ਕਿੰਨਾ ਬਾਈ ਇਹ?
ਪਟਿਆਲੇ ਤੋਂ ਲਾ ਲਓ 40 ਦੇ ਕਰੀਬ ਹੋ ਹੀ ਜਾਊਗਾ।
35-40 ਦੇ ਏੜ ਗੇੜ ਆ।
ਹਾਂਜੀ ਹਾਂਜੀ
ਸਮਾਣੇ ਤੋਂ ਆ ਗਿਆ 9 ਕਿਲੋਮੀਟਰ। ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲੂ। ਜਿਹੜੇ ਵੀ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ।
ਧੰਨਵਾਦ ਜੀ।